ਹਾਂਜੀ ਪੰਜਾਬੀ ਗਲੋਡ ਤੇ ਤੁਹਾਡਾ ਸਾਰਾ ਸਵਾਗਤ ਹੈ ਅੱਜ ਅਸੀਂ ਰਿਵਿਊ ਲੈਣ ਆਏ ਸੀ ਸਰਵਾਲਾ ਜੀ ਮੂਵੀ ਦੇ ਇਸ ਮੂਵੀ ਵਿੱਚ ਗਿੱਪੀ ਗਰੇਵਾਲ ਐਮੀ ਵਿਰਕ ਨਿਮਰਤ ਖੈਰਾ ਅਤੇ ਸਰਗੁਣ ਮਹਿਤਾ ਅਤੇ ਤੂਤੇ ਬਾਈ ਦੀ ਐਕਟਿੰਗ ਹੈ ਸੋ ਵੀਡੀਓ ਦੇ ਰਿਵਿਊ ਲੈਣੇ ਆ ਤੇ ਦੇਖਦੇ ਆ ਲੋਕਾਂ ਦੇ ਕਿਵੇਂ ਦੇ ਰਿਵਿਊ ਆਉਂਦੇ ਆ ਵੀਡੀਓ ਨੂੰ ਤੁਸੀਂ ਜਲਦੀ ਜਲਦੀ ਨੂੰ ਲਾਈਕ ਜ਼ਰੂਰ ਕਰ ਦਿਓ ਹਾਂਜੀ ਵੀਰੇ ਕਿਹੜੀ ਮੂਵੀ ਦੇਖਣ ਚੱਲੇ ਹੋ ਸਰਵਾਲਾ ਜੀ ਸਰਵਾਲਾ ਜੀ ਸਰਵਾਲਾ ਜੀ ਮੈਨੂੰ ਕਹਿੰਦੇ ਨੇ ਸਰਵਾਲਾ ਜੀ ਹਾਂਜੀ ਵੀਰੇ ਕਿਹੜੀ ਮੂਵੀ ਦੇਖ ਕੇ ਆਈ ਸਰਵਾਲਾ ਜੀ ਕਿਵੇਂ ਲੱਗੀ ਵੀਰੇ ਮੂਵੀ ਸਿਰੇ ਦੀ ਆ ਵੀਰੇ ਸਿਰੇ ਦੀ ਹਾਂਜੀ ਵੀਰੇ ਸਿਰੇ ਦੀ ਆ ਵੀਰੇ ਸਿਰੇ ਦੀ ਸਿਰੇ ਦੀ ਆ ਵੀਰੇ ਸਿਰੇ ਦੀ ਅੱਛਾ ਅੱਛਾ ਹਾਂਜੀ ਕੀ ਹਾਲ ਹੈ ਵੀਰੇ ਬਹੁਤ ਵਧੀਆ ਜੀ ਬਹੁਤ ਵਧੀਆ ਮੂਵੀ ਦੇਖ ਕੇ ਮੂਵੀ ਸਰਵਾਲਾ ਜੀ ਕਿਵੇਂ ਲੱਗੀ ਵੀਰੇ ਬਹੁਤ ਵਧੀਆ ਅਸੀਂ ਮਜ਼ਾਕ ਵਾਲੀ ਬਹੁਤ ਬੜੀ ਵਧੀਆ ਮੂਵੀ ਕਿਹਦੀ ਐਕਟਿੰਗ ਸਭ ਤੋਂ ਵੱਧ ਸਾਰਿਆਂ ਦੀ ਐਕਟਿੰਗ ਵਧੀਆ ਸੀ ਹਾਂ ਗੁਰ ਵੀਰੇ ਵਧੀਆ ਲੱਗੀ ਮੂਵੀ ਬਹੁਤ ਵਧੀਆ ਹਾਂਜੀ ਮੈਡਮ ਕੀ ਕਹਿਣਾ ਚਾਹੂਗੀ ਮੂਵੀ ਬਾਰੇ ਕਿਵੇਂ ਲੱਗੀ ਵੀਰੇ ਫਿਲਮ ਬਹੁਤ ਵਧੀਆ ਜੀ ਸਰਵਾਲਾ ਹੀ ਦੇਖ ਕੇ ਕਿਹਦੀ ਐਕਟਿੰਗ ਵਧੀਆ ਲੱਗੀ ਤੂ ਤੇ ਬਾਈ ਦੀ ਐਕਟਿੰਗ ਹੈ ਬਹੁਤ ਵਧੀਆ ਲੱਗੀ ਕਿਵੇਂ ਲੱਗੀ ਮੂਵੀ ਵਧੀਆ ਜੀ ਬਾਈ ਵਧੀਆ ਲੱਗੀ ਬਹੁਤ ਵਧੀਆ ਕਿਹਦੀ ਐਕਟਿੰਗ ਸਭ ਤੋਂ ਵੱਧ ਵਧੀਆ ਲੱਗੀ ਗੱਗੂ ਕਿਲੇ ਦੀ ਵਧੀਆ ਲੱਗੀ ਗੱਗੂ ਵੇਲ ਦੀ ਠੀਕ ਹੈ ਵੀਰੇ ਕਿਵੇਂ ਲੱਗੀ ਮੂਵੀ ਠੈਂਟ ਸੀ ਬਾਬੇ ਕਿਵੇਂ ਲੱਗੀ ਵੀਰੇ ਵਧੀਆ ਲੱਗੀ ਜੀ ਕਿਵੇਂ ਲੱਗੀ ਜੀ 24 ਗੈਟਸ ਤੇਰਾ ਫਿਲਮ ਜਮਾ ਤੂ ਤੇ ਦੀ ਐਕਟਿੰਗ ਵੀ ਟੌਪ ਦੀ ਥਾ ਸਾਰੇ ਨੇ ਇਥੇਰਾ ਤੋਂ ਸਾਰਾ ਐਕਟਿੰਗ ਕਰਿਆ ਐਮੀ ਬਾਈ ਦੀ ਕੀਪੀ ਬਾਈ ਦੀ ਸਾਰੇ ਉਹਨਾਂ ਦੀ ਜਮਾ ਟੌਪ ਉਹਨਾਂ ਦੀ ਰੱਬਾਈਆਂ ਦੀ ਟੌਪ ਆ ਫਿਲਮਾਂ ਜਿਹੜਾ ਸਰਾ ਬਣਾਉਂਦੇ ਨੇ ਠੀਕ ਹੈ ਠੀਕ ਹੋਰ ਇਹ ਤੂ ਤੇ ਦੀ ਵੀ ਜਮ ਹਾਂਜੀ ਵੀਰੇ ਕਿਵੇਂ ਲੱਗੀ ਵੀਰੇ ਬਹੁਤ ਵਧੀਆ ਲੱਗੀ ਵੀਰੇ ਬਹੁਤ ਸੋਹਣੀ ਫਿਲਮ ਸੀਗੀ ਅੱਛਾ ਸੋਹਣੀ ਫਿਲਮ ਸੀ ਹਾਂਜੀ ਭਾਜੀ ਕਿਵੇਂ ਲੱਗੀ ਵੀਰੇ ਚੰਗੀ ਸੋਹਣੀ ਹਾਂਜੀ ਵੀਰੇ ਕਿੱਦਾਂ ਦੀ ਠੀਕ ਸੀ ਬਿਲਕੁਲ ਵਧੀਆ ਜੀ ਵੀਰੇ ਹਾਂਜੀ ਵੀਰੇ ਕਿਵੇਂ ਲੱਗੀ ਵਧੀਆ ਬੜੀ ਵਧੀਆ ਵਧੀਆ ਬਈ ਕੋਲੀ ਦੀ ਐਕਟਿੰਗ ਵਧੀਆ ਲੱਗੀ ਵੀਰੇ ਸਾਰਿਆਂ ਦੀ ਬਈ ਵਧੀਆ ਅੱਛਾ ਅੱਛਾ ਜੀ ਹਾਂਜੀ ਬਈ ਕਿਵੇਂ ਲੱਗੀ ਵਧੀਆ ਵਧੀਆ ਜੀ ਹਾਂਜੀ ਮੈਡਮ ਕਿਵੇਂ ਲੱਗੀ ਵਧੀਆ ਜੀ ਬਹੁਤ ਵਧੀਆ ਸੋ ਇਹ ਸੀ ਸਰਵਾਲਾ ਮੂਵੀ ਦੇ ਰਿਵਿਊਜ਼ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਵੀਡੀਓ ਨੀਚੇ ਸੋਣਾ ਜਾਂ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ